ਯੋਜਨਾ ਤਹਿਤ ਸਾਰੇ ਸਰਕਾਰੀ ਅਤੇ ਸੂਚੀਬੱਧ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਲਈ ਪੰਜ ਲੱਖ ਰੁਪਏ ਦਾ ਸਿਹਤ ਬੀਮਾ ਲਾਭ ਕੇਂਦਰ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਹੈ, ਪਰ ਆਪ ਦੀ ਅਗਵਾਈ ਵਾਲੇ ਪੰਜਾਬ ਵਰਗੀਆਂ ਗੈਰ ਭਾਜਪਾ ਸਰਕਾਰਾਂ ਨੇ ਹੁਣ ਤੱਕ ਇਹ ਯੋਜਨਾ ਦਾ ਪੂਰਾ ਲਾਭ ਨਹੀਂ ਦਿੱਤਾ ਹੈ। ਆਮ ਲੋਕਾਂ ਦੀਆਂ ਇਸ ਬਾਰੇ ਕਈ ਸ਼ਿਕਾਇਤਾਂ ਨੇ, ਕਿਉਂਕਿ ਦੇਸ਼ ਦੇ ਬਾਕੀ ਹਿੱਸਿਆਂ, ਖਾਸ ਕਰਕੇ ਜਿਨ੍ਹਾਂ ਸੂਬਿਆਂ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਭਾਜਪਾ ਦੀ ਸਰਕਾਰ ਹੈ, ਉੱਥੇ ਲੋਕਾਂ ਨੂੰ ਪੂਰਾ ਲਾਭ ਮਿਲ ਰਿਹਾ ਹੈ। ਇਸ ਯੋਜਨਾ ਦੇ ਲਾਭ ਤੋਂ ਵਾਂਝੇ ਮੁਹਾਲੀ ਦੇ ਲੋਕਾਂ ਨੇ ਪੰਜਾਬ ਸਰਕਾਰ ਨੂੰ ਸਿਹਤ ਵਰਗੀਆਂ ਬੁਨਿਆਦੀ ਜ਼ਰੂਰਤਾਂ ਫੌਰੀ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ।
ਆਯੁਸ਼ਮਾਨ ਭਾਰਤ ਦੇ ਬਾਰੇ ਇੱਕੋ ਹੀ ਗੱਲ ਕਰਨਾ ਚਾਹੁੰਦੀ ਹਾਂ ਕਿ ਸਾਡੀ ਕੇਂਦਰ ਸਰਕਾਰ ਨੇ ਬਹੁਤ ਵਧੀਆ ਸਕੀਮ ਲਾਗੂ ਕੀਤੀ ਹੈ ਤੇ ਸਾਰੇ ਦੇਸ਼ ਵਿੱਚ ਜਿੱਥੇ ਜਿੱਥੇ ਭਾਜਪਾ ਸ਼ਾਸਿਤ ਰਾਜ ਨੇ, ਉੱਥੇ ਇਹਨਾਂ ਦਾ ਪੰਜ ਲੱਖ ਦਾ ਜਿਹੜਾ ਬੀਮਾ ਹੈ ਉਹ ਸਾਰੇ ਲੋਕਾਂ ਨੂੰ ਮਿਲ ਰਿਹਾ, ਲੇਕਿਨ ਅਸੀਂ ਪੰਜਾਬੀਆਂ ਨੂੰ ਸਾਨੂੰ ਇਹ ਲਾਭ ਕਿਉਂ ਨਹੀਂ ਮਿਲ ਰਿਹਾ? ਇਹ ਸਾਡੀ ਸਰਕਾਰ ਤੇ ਇੱਕ ਬਦਨੁਮਾ, ਪੰਜਾਬ ਸਰਕਾਰ ਤੇ ਇੱਕ ਬਦਨੁਮਾ ਦਾਗ ਹੈ, ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਜਿਵੇਂ ਦਿੱਲੀ 'ਚ ਕੀਤਾ, ਲੇਕਿਨ ਦਿੱਲੀ ਦੇ ਲੋਕਾਂ ਨੇ ਉੱਥੇ ਸਰਕਾਰ ਬਦਲੀ ਤੇ ਹੁਣ ਉੱਥੇ ਵਧੀਆ ਸਰਕਾਰ ਦੀਆਂ ਸਾਰੀਆਂ ਸਕੀਮਾਂ ਚੱਲ ਰਹੀਆਂ। ਤੇ ਅਸੀਂ ਪੰਜਾਬੀਆਂ ਨੂੰ ਵੀ ਇਹ ਸੋਚਣਾ ਪੈਣਾ ਕਿ ਜੇ ਅਸੀਂ ਕੇਂਦਰ ਸਰਕਾਰ ਦੇ ਲਾਭ ਲੈਣੇ ਤੇ ਸਾਨੂੰ ਵੀ ਇੱਥੇ ਭਾਜਪਾ ਲਿਆਉਣੀ ਪੈਣੀ।
ਜਿਹੜਾ ਆਯੁਸ਼ਮਾਨ ਕਾਰਡ ਯੋਜਨਾ ਹੈ, ਬੀਜੇਪੀ ਸੈਂਟਰ ਗਵਰਨਮੈਂਟ ਵੱਲੋਂ ਇੱਕ ਜਾਰੀ ਕੀਤੀ ਗਈ ਆਮ ਪਬਲਿਕ ਲਈ ਸਹੂਲਤ ਹੈ। ਪੰਜ ਲੱਖ ਰੁਪਏ ਤੱਕ ਜਨਤਾ ਨੂੰ ਫ੍ਰੀ ਇਲਾਜ ਮਿਲਦਾ ਤੇ ਇਹ ਪੂਰੇ ਭਾਰਤ ਵਿੱਚ ਤਾਂ ਲਾਗੂ ਹੋ ਹੀ ਨਹੀਂ ਰਹੀ, ਕਿਉਂਕਿ ਜਿਹੜੀ ਬੀਜੇਪੀ ਸਟੇਟਾਂ ਹੈ ਉੱਥੇ ਤਾਂ ਸਭ ਲਾਭ ਲੈ ਰਹੇ ਨੇ। ਸਾਡੇ ਰਿਸ਼ਤੇਦਾਰ ਬਹੁਤ ਰਹਿੰਦੇ ਨੇ, ਹਿਮਾਚਲ ਰਹਿੰਦੇ, ਦਿੱਲੀ ਰਹਿ ਰਹੇ ਆ ਜੀ। ਦਿੱਲੀ ਵੀ ਹੁਣ ਉਹਨਾਂ ਨੇ ਚੰਗੇ ਤਰੀਕੇ ਨਾਲ ਲਾਗੂ ਕੀਤੀ ਹੈ, ਪਰ ਪੰਜਾਬ ਵਿੱਚ ਕਈ ਲੋਕਾਂ ਨੂੰ ਇਸ ਬਾਰੇ ਜਾਗਰੂਕਤਾ ਹੀ ਨਹੀਂ ਹੈ, ਕਿਉਂਕਿ ਇੱਥੇ ਦੀ ਜਿਹੜੀ ਸਰਕਾਰ ਹੈ ਜਾਗਰੂਕ ਨਹੀਂ ਕਰ ਰਹੀ ਲੋਕਾਂ ਨੂੰ, ਲਾਭ ਬਾਰੇ ਦੱਸ ਨਹੀਂ ਰਹੀ ਵੀ ਇਹਦਾ ਇੰਨਾ ਬੈਨੀਫਿਟ ਹੈ। ਹੋਰ ਹੈ, ਮੈਂ ਛੋਟਾ ਵਪਾਰ ਕਰਦਾ, ਮੈਂ ਜੋ ਕਮਾਉਂਦਾ ਉਹ ਖਾ ਜਾਂਦਾ। ਕੱਲ੍ਹ ਨੂੰ ਮੇਰੇ ਤੇ ਕੋਈ ਮੈਡੀਕਲ ਦੀ ਐਮਰਜੈਂਸੀ ਆਉਂਦੀ ਹੈ ਤਾਂ ਮੈਂ ਕਿਹਦੇ ਵੱਲ ਦੇਖਾਂ?
ਆਯੁਸ਼ਮਾਨ ਕਾਰਡ ਜਿਹੜਾ ਹੈਗਾ ਉਹ ਸੈਂਟਰ ਵੱਲੋਂ ਤਾਂ ਚੱਲਦਾ ਹੈ, ਪਰ ਪੰਜਾਬ ਵੱਲੋਂ ਨਹੀਂ ਚੱਲਦਾ। ਔਰ ਮੈਂ ਹੈਲਥ ਦੇ ਨਾਤੇ, ਮੇਰਾ ਹੈਲਥ ਦਾ ਕੰਮ ਹੈ, ਤਾਂ ਮੈਨੂੰ ਸਾਨੂੰ ਪਤਾ ਹੈ ਪੇਸ਼ੈਂਟ ਕਿੰਨੇ ਪਰੇਸ਼ਾਨ ਹੁੰਦੇ ਉਸ ਵਿੱਚ। ਕਈ ਜਗ੍ਹਾ ਉਹ ਚੱਲਦਾ ਹੈ, ਕਈ ਜਗ੍ਹਾ ਨਹੀਂ ਚੱਲਦਾ, ਉਹਦੀ ਵੀ ਕਲੀਅਰੈਂਸ ਲੋਕਾਂ ਨੂੰ ਨਹੀਂ ਹੈਗੀ। ਸਰਕਾਰ ਤੇ ਪਤਾ ਨਹੀਂ ਕਿਆ ਕਰਦੀ ਹੈ, ਇਹ ਬਣਾਈ ਜਾਂਦੀ ਹੈ, ਲੋਕਾਂ ਨੂੰ ਪਰੇਸ਼ਾਨ ਹੀ ਕਰ ਰਹੀ ਹੈ ਉਲਟਾ। ਤਾਂ ਇਹ ਸਾਡੀ ਨਜ਼ਰਾਂ ਦਾ ਉਲਟਾ ਪਰੇਸ਼ਾਨ ਹੀ ਹੋ ਰਹੇ ਆ ਲੋਕ। ਤੇ ਇਸ ਪਿੱਛੇ ਸਰਕਾਰ ਨੂੰ ਚਾਹੀਦਾ ਵੀ ਜੇ ਕਾਰਡ ਬਣਾਏ ਹੈ ਤਾਂ ਉਹਦੀ ਪੂਰੀ ਸਹੂਲੀਅਤ ਲੋਕਾਂ ਨੂੰ ਦੇਈ ਜਾਵੇ। ਬਾਕੀ ਸਟੇਟਾਂ 'ਚ ਬਾਕੀ ਸਟੇਟਾਂ 'ਚ ਚੱਲ ਰਿਹਾ।
ਯੁੱਧ ਨਸ਼ਾ ਵਿਰੁੱਧ।